ਚੰਡੀਗੜ੍ਹ ਪੰਜਾਬ ਦੇ ਪਿੰਡਾਂ ਤੋਂ ਬਣਿਆ ਇਸ ਗੱਲ ਦਾ ਰੌਲਾ ਹੁਣ ਇਸ ਹੱਦ ਤੱਕ ਵੱਧ ਗਿਆ ਕਿ ਪਹਿਲਾਂ ਵੀ ਕੁਝ ਭਰਤੀਆਂ ਜਿਹੜੀ 60 40 ਦੇ ਰੇਸ਼ਿਓ ਚ ਹੁੰਦੀਆਂ ਸੀ 60% ਪੰਜਾਬ ਦੇ ਹੁੰਦੇ ਸੀ ਤੇ 40% ਹਰਿਆਣੇ ਤੋਂ ਉੱਥੇ ਲੋਕ ਰੱਖੇ ਜਾਂਦੇ ਸੀ ਜਿਹੜਾ ਉੱਥੇ ਕੋਈ ਮੈਡੀਕਲ ਸੁਪਰਡੈਂਟ ਹੈ ਉਹ ਹਰਿਆਣੇ ਤੋਂ ਹੁੰਦਾ ਸੀਗਾ ਜਿਹੜਾ ਡਾਇਰੈਕਟਰ ਹੈ ਹੈਲਥ ਦਾ ਉਹ ਪੰਜਾਬ ਤੋਂ ਮਗਰ ਅੱਜ ਇੱਕ ਨਵੀਂ ਸਾਜ਼ਿਸ਼ ਸਾਹਮਣੇ ਆਈ ਹੈ ਕਿ ਸਾਰੀ ਭਰਤੀ ਦੀ ਪ੍ਰਕਿਰਿਆ ਉਹਨਾਂ ਡਿਊਟੀ ਆਫ ਦਿਸ ਲੈਵਲ ਤੇ ਕਰੂਗੀ ਔਰ 60 40 ਦਾ ਜਿਹੜਾ ਰੇਸ਼ਿਓ ਆ ਖਤਮ ਹੋ ਜਾਊਗਾ। ਸਭ ਤੋਂ ਲੱਕ ਪੰਜਾਬ ਦੇ ਅਫਸਰਾਂ ਦਾ ਪੰਜਾਬ ਦਾ ਚੰਡੀਗੜ੍ਹ ਉਤੇ ਕੋਈ ਹੱਥ ਨਹੀਂ ਰਹਿ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਚੰਡੀਗੜ੍ਹ ਦਾ ਇੱਕ ਹੋਰ ਮਸਲਾ ਅੱਜ ਦੇ ਸਾਹਮਣੇ ਆਇਆ ਹੈ ਕਿ ਇਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੈਲਥ ਡਿਪਾਰਟਮੈਂਟ ਨੋਟਿਸ इवन ਸਾਹਮਣੇ ਇਨਸ਼ੀਅਰ ਵੀ ਕਰੂਗਾ ਕਿ ਕੇਂਦਰ ਦੀ ਸਰਕਾਰ ਭਾਜਪਾ ਦੀ ਸਰਕਾਰ ਹੌਲੀ-ਹੌਲੀ ਸੂਪੇ ਦਾ ਅਧਿਕਾਰ ਔਰ ਚੰਡੀਗੜ੍ਹ ਦੇ ਉੱਤੇ ਆਪ ਦਾ ਕੰਟਰੋਲ ਜਿਹੜਾ ਚੰਡੀਗੜ੍ਹ ਦਾ ਹੱਕ ਪੰਜਾਬ ਦਾ ਹੱਕ ਬਣਦਾ ਚੰਡੀਗੜ੍ਹ ਤੇ ਕਿਉਂਕਿ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਤੋਂ ਬਣਿਆ ਹੈ ਇਸ ਗੱਲ ਦਾ ਰੋਲਾ ਹੁਣ ਇਸ ਹੱਦ ਤੱਕ ਵੱਧ ਗਿਆ ਕਿ ਪਹਿਲਾਂ ਵੀ ਕੁਝ ਭਰਤੀਆਂ ਜਿਹੜੀ 60 40 ਦੇ ਰੇਸ਼ਿਓ ਚ ਹੁੰਦੀਆਂ ਸੀ 60% ਪੰਜਾਬ ਦੇ ਹੁੰਦੇ ਸੀ ਤੇ 40% ਹਰਿਆਣੇ ਚੋਂ ਉੱਥੇ ਲੋਕ ਰੱਖੇ ਜਾਂਦੇ ਸੀ ਜਿਹੜਾ ਉੱਥੇ ਕੋਈ ਮੈਡੀਕਲ ਸੁਪਰ ਇਟੈਂਡੈਂਟ ਹੈ ਉਹ ਹਰਿਆਣੇ ਤੋਂ ਆਉਂਦਾ ਸੀਗਾ ਜਿਹੜਾ ਡਾਇਰੈਕਟਰ ਹੈ ਹੈਲਥ ਦਾ ਉਹ ਪੰਜਾਬ ਤੋਂ ਆਉਂਦਾ ਸੀ ਮਗਰ ਅੱਜ ਇੱਕ ਨਵੀਂ ਸਾਜਿਸ਼ ਸਾਹਮਣੇ ਆਈ ਹੈ ਕਿ ਸਾਰੀ ਭਰਤੀ ਦੀ ਪ੍ਰਕਿਰਿਆ ਹੁਣ ਯੂਟੀ ਆਪਦੇ ਲੈਵਲ ਤੇ ਕਰੂਗੀ ਔਰ 60 40 ਦਾ ਜਿਹੜਾ ਰੇਸ਼ਿਓ ਆ ਖਤਮ ਹੋ ਜਾਊਗਾ ਮਤਲਬ ਕਿ ਪੰਜਾਬ ਦੇ ਅਫਸਰਾਂ ਦਾ ਪੰਜਾਬ ਦਾ ਚੰਡੀਗੜ੍ਹ ਉਤੇ ਕੋਈ ਹੱਕ ਨਹੀਂ ਰਹਿ ਜਾਊਗਾ ਹੌਲੀ ਹੌਲੀ ਪਹਿਲਾਂ ਡਰਾਈਵਰਾਂ ਦੀ ਭਰਤੀ 'ਚ ਫਿਰ ਕੋਲ ਸਾਲਿਆ ਦੀ ਭਰਤੀ 'ਚ ਅੱਡ ਅੱਡ ਭਰਤੀਆਂ ਤੇ ਇਹ ਸਮੇਂ ਸਮੇਂ ਨਾਲ ਇਹ ਹੌਲੀ ਹੌਲੀ ਕੇਂਦਰ ਦੀ ਸਰਕਾਰ ਇਤੇ ਡਾਕੇ ਮਾਰ ਰਹੀ ਐ ਇਸ ਲਈ ਮੈਂ ਸਖਤ ਇਹਦਾ ਵਿਰੋਧ ਕਰਦਾ ਔਰ ਸਬੂਚੀ ਜਿਹੜੇ ਪੰਜਾਬ ਹਤੈਸ਼ੀ ਨੇ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸਾਰੇ ਰਲ ਮਿਲ ਕੇ ਇਹਦੀ ਆਵਾਜ਼ ਉਠਾਓ ਔਰ ਜੋ ਇਹ ਤਾਨਾਸ਼ਾਹ ਫੈਸਲਾ ਚੰਡੀਗੜ੍ਹ ਨੂੰ ਪੰਜਾਬ ਤੋਂ ਖੋੜਦਾ ਹੌਲੀ ਹੌਲੀ ਇਸ ਜਿਹੜੀ ਸਾਡੀ ਜਿਹੜੀ ਪੰਜਾਬ ਦਾ ਅਧਿਕਾਰ ਆ ਚੰਡੀਗੜ੍ਹ ਤੇ ਉਹਨੂੰ ਕਮਜ਼ੋਰ ਕਰਨ ਦੀਆਂ ਜੋ ਸਾਜਾ ਚਾਤਰੀਆਂ ਨੇ ਉਹਦੇ ਅਸੀਂ ਬੜੇ ਵੱਡੇ ਲੈਵਲ ਤੇ ਉਸਨੂੰ ਕੰਡੈਮਨਡ ਕਰਦੇ ਆਂ ਔਰ ਕੇਂਦਰ ਸਰਕਾਰ ਵੱਲੋਂ ਭਾਜਪਾ ਵੱਲੋਂ ਇਹ ਫੈਸਲੇ ਨੂੰ ਲਏ ਹੋਏ ਮੈਂ ਅੱਜ ਡਿਮਾਂਡ ਕਰਦਾ ਇਹ ਵਾਪਸ ਹੋਵੇ ਔਰ ਨਾਲ ਹੀ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਥੋੜੀ ਆਪਣੀ ਸਥਿਤੀ ਸਪਸ਼ਟ ਕਰ ਦਿਓ ਕਿ ਤੁਸੀਂ ਪੰਜਾਬ ਪ੍ਰਦੇਸ਼ ਭਾਜਪਾ ਦੇ ਪ੍ਰਧਾਨ ਹੋ ਕਿ ਤੁਸੀਂ ਮੰਨਦੇ ਹੋ ਕਿ ਚੰਡੀਗੜ੍ਹ ਪੰਜਾਬ ਦਾ ਹੈ ਕਿ ਨਹੀਂ ਹੈ ਔਰ ਜੇ ਤੁਸੀਂ ਸਮਝਦੇ ਹੋ ਪੰਜਾਬ ਦਾ ਹੈ ਫਿਰ ਇਹ ਨੋਟੀਫਿਕੇਸ਼ਨ ਵੀ ਰੱਦ ਹੋਵੇ ਤੇ ਚੰਡੀਗੜ੍ਹ ਵੀ ਪੰਜਾਬ ਨੂੰ ਮਿਲੇ ਬਹੁਤ ਬਹੁਤ ਧੰਨ ਵਾਹਿਗੁਰੂ ਜੀ ਕਾ ਖਾਲਸਾ ਵਾਈਡਰ ਜੀ ਕੀ